ਨਾ ਆਉਂਦੇ ਜਗਤ ਵਿੱਚ ਸਾਧੂ।
ਜੇ ਸਾਧੂ ਨਾ ਦੁਨੀਆ ਵਿੱਚ ਆਉਂਦੇ, ਗੁਰੂ ਗ੍ਰੰਥ ਸਾਹਿਬ ਦੀ ਬਾਣੀ ਨਾਲ ਕੌਣ ਜੋੜਦਾ? ਜੇ ਸਾਧੂ ਨਾ ਜਗਤ ਵਿੱਚ ਆਉਂਦੇ, ਕਾਰ ਸੇਵਾ ਕੌਣ ਚਲਾਉਂਦਾ? ਅਧੂਰੇ ਗੁਰਦੁਆਰਿਆਂ ਦੀ ਸੇਵਾ ਕੌਣ ਕਰਾਉਂਦਾ? ਸੰਤ ਹਰੀ ਸਿੰਘ ਮਹਾਰਾਜ ਜੀ, ਆਪ ਜੀ ਕੁਹਾਰਪੁਰ ਵਿਚਰਨ ਲੱਗੇ, ਸੰਤ ਕੁਟੀਆ ਕੁਹਾਰਪੁਰ, ਜਿੱਥੇ ਅੱਜ ਬੇਅੰਤ ਸੰਗਤਾਂ ਨਤਮਸਤਕ ਹੋ ਰਹੀਆਂ ਨੇ। ਸੰਤ ਹਰੀ ਸਿੰਘ ਮਹਾਰਾਜ ਜੀ ਦੇ ਪਰਉਪਕਾਰਾਂ ਨੂੰ ਯਾਦ ਕਰਕੇ ਨੇਤਰਾਂ ਵਿੱਚੋਂ ਜਲ ਵਗਾ ਰਹੀਆਂ। ਹਾਂਜੀ, ਸਮਾਂ ਬੀਤਦਾ ਗਿਆ। ਤਖਤ ਸ੍ਰੀ ਕੇਸਗੜ੍ਹ ਸਾਹਿਬ ਵਿਖੇ ਸੰਤ ਮਹਾਰਾਜ ਜੀ ਗਏ। ਮਹਾਂਪੁਰਸ਼ਾਂ ਦੀ ਡਿਊਟੀ ਲੱਗ ਜਾਂਦੀ ਹੈ ਦਰਗਾਹ ਵਿੱਚ। ਸਾਡੇ ਪਾਸ ਬੈਠੇ ਨੇ ਸ਼੍ਰੀਮਾਨ ਸੰਤ ਬਾਬਾ ਅਜੀਤ ਸਿੰਘ ਨਾਨਕਸਰ ਠਾਠ ਫਿਰੋਜ਼ਪੁਰ ਵਾਲੇ, ਜਿਨ੍ਹਾਂ ਨੇ ਸੰਤ ਬਾਬਾ ਕੁੰਦਨ ਸਿੰਘ ਮਹਾਰਾਜ ਜੀਆਂ ਦੀ ਰੱਜ ਰੱਜ ਕੇ ਸੰਗਤ ਸੇਵਾ ਕੀਤੀ। ਬਾਬਾ ਕੁੰਦਨ ਸਿੰਘ ਮਹਾਰਾਜ ਐਸੇ ਮਹਾਨ ਪੁਰਸ਼ ਜਿਨ੍ਹਾਂ ਦਾ ਸਾਰੀ ਜ਼ਿੰਦਗੀ ਵਿੱਚ ਸ੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ ਦੀ ਸੇਵਾ ਵਿੱਚ ਇੱਕ ਦਿਨ ਦਾ ਵੀ ਨਾਗਾ ਨਹੀਂ ਪਿਆ। ਆਖੋ ਸਤਨਾਮ।
ਸ੍ਰੀ ਵਾਹਿਗੁਰੂ।
ਇੱਕ ਦਿਨ ਦਾ ਵੀ ਨਾਗਾ ਨਹੀਂ ਪਿਆ। ਉਹਨਾਂ ਦੀਆਂ ਮਹਾਨ ਪਵਿੱਤਰ ਯਾਦਾਂ ਸਦਾ ਕਾਇਮ ਨੇ, ਕਾਇਮ ਰਹਿਣਗੀਆਂ, ਕਾਇਮ ਰੱਖਣਗੇ ਜਿਨ੍ਹਾਂ ਨੂੰ ਉਹਨਾਂ ਦੇ ਗੁਣਾਂ ਦੀ ਕਦਰ ਹੈ, ਜਿਨ੍ਹਾਂ ਨੇ ਉਹਨਾਂ ਨੂੰ ਜਾਣ ਲਿਆ। ਰਹੋ ਵਿਚਾਰ। ਤਖਤ ਕੇਸਗੜ੍ਹ ਸਾਹਿਬ, ਅਨੰਦਪੁਰ ਸਾਹਿਬ, ਤਖਤ ਸਾਹਿਬ ਦੀ ਨੀਂਹ ਰੱਖਣੀ ਹੈ। ਸੰਤ ਬਾਬਾ ਹਰੀ ਸਿੰਘ ਮਹਾਰਾਜ ਜੀ ਗਿਣਤੀ ਲਾਉਂਦੇ, ਸਾਧ ਸੰਗਤ ਦਸਤਾਰਾ ਸਜਾਉਣਾ, ਵਿੱਚ ਦਸਤਾਰੇ ਦੇ ਰੁਮਾਲ ਟੰਗ ਲੈਣੇ। ਵੱਡਾ ਸ੍ਰੀ ਸਾਹਿਬ ਹਮੇਸ਼ਾ ਪ੍ਰਥਮ ਭਗਉਤੀ ਸਿਮਰ ਕੇ ਹਮੇਸ਼ਾ ਨਾਲ ਰੱਖਦੇ, ਸ੍ਰੀ ਭਗਉਤੀ ਜੀ ਸਾਹਿਬ ਹਮੇਸ਼ਾ ਨਾਲ ਰੱਖਦੇ। ਆਪ ਜੀ ਦੇ ਨਾਲ 100-100 ਸਾਧੂ ਹੁੰਦਾ, ਜਿੱਧਰ ਨੂੰ ਜਾਣਾ ਮੂਹਰੇ ਨਰਸਿੰਘਾ ਵੱਜਦਾ ਸੀ। ਆਖੋ ਸਤਨਾਮ। ਸੰਗਤਾਂ ਨੂੰ ਕਹਿ ਦੇਣਾ, ਕਲਗੀਧਰ ਦਸ਼ਮੇਸ਼ ਗੁਰੂ ਦੇ ਅਸੀਂ ਲਾਡਲੇ ਪਿਆਰੇ ਹਾਂ, ਲਾਡਲੇ ਪਿਆਰੇ ਦਸ਼ਮੇਸ਼ ਕਲਗੀਧਰ ਪਾਤਸ਼ਾਹ। ਕਹਿਣ ਲੱਗੇ, ਸੰਗਤ ਜੀ, ਇਹ ਤਖਤ ਕੇਸਗੜ੍ਹ ਸਾਹਿਬ ਦੀ ਨੀਂਹ ਰੱਖਣੀ ਹੈ। ਬਾਜਾਂ ਵਾਲੇ ਪਾਤਸ਼ਾਹ ਨੇ ਸਭ ਕੁਝ ਵਾਰ ਦਿੱਤਾ, ਸਾਰਾ ਕੁਝ ਹੀ ਵਾਰ ਦਿੱਤਾ ਸਿੱਖ ਧਰਮ ਕੌਮ ਦੇ ਉੱਤੋਂ। ਇਹ ਜਿਹੜੀ ਤਖਤ ਸਾਹਿਬ ਦੀ ਨੀਂਹ ਹੈ, ਕੋਈ ਆਮ ਮਕਾਨ ਦੀ ਨੀਂਹ ਨਹੀਂ, ਇਹ ਤਖਤ ਸਾਹਿਬ ਦੀ ਨੀਂਹ ਰੱਖੀ ਜਾਣੀ ਹੈ। ਸਾਡੇ ਹਿਰਦੇ ਵਿੱਚ ਇਹ ਗੱਲ ਹੈ ਕਿ ਤਖਤ ਸਾਹਿਬ ਦੀ ਨੀਂਹ ਸੋਨੇ ਤੇ ਰੱਖੀ ਜਾਵੇ। ਆਖੋ ਸਤਨਾਮ।
ਸ੍ਰੀ ਵਾਹਿਗੁਰੂ।
ਇਹ ਗੱਲ ਵੱਖਰੀ ਹੈ ਕਿ ਸ਼੍ਰੋਮਣੀ ਕਮੇਟੀ ਨੇ ਜਾਂ ਹੋਰ ਪ੍ਰਚਾਰਕਾਂ ਨੇ ਅੱਜ ਤੱਕ ਇਹ ਪ੍ਰਚਾਰ ਨਹੀਂ ਕੀਤਾ ਕਿ ਉਹ ਨਿਉ ਕਿਹਨੇ ਰਖਾਈ, ਕਾਹਦੇ ਤੇ ਰਖਾਈ।
ਤੇ ਸਾਧ ਸੰਗਤ, ਜਦੋਂ ਸੰਤ ਹਰੀ ਸਿੰਘ ਮਹਾਰਾਜ ਕੁਹਾਰਪੁਰ ਵਾਲਿਆਂ ਨੇ ਬਚਨ ਕੀਤਾ, ਇਹ ਤਖਤ ਸਾਹਿਬ ਕੇਸਗੜ੍ਹ ਸਾਹਿਬ ਦੀ ਨੀਂਹ ਸੋਨੇ ਤੇ ਰੱਖੀ ਜਾਵੇ। ਬੀਬੀਆਂ ਭੈਣਾਂ ਨੇ ਆਪਣੇ ਸਾਧ ਸੰਗਤ ਟੂਮ ਟਾਕੀਆਂ ਸਭ ਕੁਛ ਲਾਹ ਕੇ ਨਿਉ ਵਿੱਚ ਪਾ ਦਿੱਤਾ ਤੇ ਸੋਨਾ ਇੰਨਾ ਇਕੱਠਾ ਹੋ ਗਿਆ, ਸੋਨੇ ਨੂੰ ਵਿਛਾ ਕੇ ਉਹਦੇ ਉੱਪਰ ਤਖਤ ਕੇਸਗੜ੍ਹ ਸਾਹਿਬ ਦੀ ਨਿਉ ਰਖਾਈ ਸੰਤ ਹਰੀ ਸਿੰਘ ਮਹਾਰਾਜ ਕੁਹਾਰਪੁਰ ਵਾਲਿਆਂ ਨੇ। ਆਖੋ ਸਤਿਨਾਮ।
ਸ੍ਰੀ ਵਾਹਿਗੁਰੂ।
ਸਮਾਂ ਬੀਤਦਾ ਗਿਆ, ਆਪ ਜੀ ਨੇ ਬੜੇ ਸਕੂਲ ਬਣਾਏ, ਬੜੇ ਗੁਰੂ ਘਰ ਬਣਾਏ, ਬੜੇ ਸਾਧ ਸੰਗਤ ਮ੍ਰਿਤਕ ਲੋਕਾਂ ਦੇ ਵਿੱਚ ਜਾਨ ਪਾਈ, ਜਿਨ੍ਹਾਂ ਨੂੰ ਸਿੱਖੀ ਧਰਮ ਬਾਰੇ ਪਤਾ ਹੀ ਨਹੀਂ ਸੀ, ਜਿਨ੍ਹਾਂ ਦੀ ਜ਼ਮੀਰ ਮਰ ਚੁੱਕੀ ਸੀ। ਖੰਡੇ ਬਾਟੇ ਦੀ ਪੌਲ ਛਕਾ ਕਰਕੇ ਉਹਨਾਂ ਨੂੰ ਵੀ ਸ੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਦੀ ਬਾਣੀ ਦੇ ਲੜ ਲਾਇਆ। ਆਖਰ ਸਾਧ ਸੰਗਤ ਬੇਅੰਤ ਕਾਰਜ ਬੇਅੰਤ, ਜਿੱਥੇ ਵੀ ਜਾਣਾ ਕਿਤੇ ਪ੍ਰੇਮੀਆਂ ਦੇ ਘਰ ਵਿੱਚ ਸ੍ਰੀ ਅਖੰਡ ਪਾਠ ਆਰੰਭ ਤਾਂ 3 ਦਿਨ ਉੱਥੇ ਹੀ ਰਹਿਣਾ, ਸ੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਦੀ ਬਾਣੀ ਦੀ ਸ਼ਬਦ ਦੀ ਕਥਾ ਕਰਨੀ। ਆਖੋ ਸਤਿਨਾਮ।
ਸ੍ਰੀ ਵਾਹਿਗੁਰੂ।
ਐਸੀ ਕਥਾ ਕਰਨੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਦੀ ਬਾਣੀ ਦੀ, ਬੜੇ ਬੜੇ ਮਨਮੁਖ, ਬੜੇ ਬੜੇ ਵਿਗੜੇ ਹੋਏ ਸ਼ਰਾਬਾਂ ਕਬਾਬਾਂ ਪੀਣ ਵਾਲਿਆਂ ਦਾ ਕਥਾ ਸੁਣ ਕੇ ਹੀ ਮਨ ਬਣ ਜਾਂਦਾ ਸੀ ਕਿ ਅੰਮ੍ਰਿਤ ਛਕਣਾ, ਕਿਉਂਕਿ ਉਹਨਾਂ ਦੀ ਕਰਨੀ ਸੀ। ਉਹ ਸਮਾਂ ਆਇਆ ਸਾਧ ਸੰਗਤ, ਸੰਤ ਮਹਾਰਾਜ ਕਹਿੰਦੇ ਹੁਣ ਅਸੀਂ ਸੱਚਖੰਡ ਪਿਆਨਾ ਕਰਨਾ, ਸਰੀਰ ਛੱਡਣਾ। ਸੰਗਤ ਰੁਦਨ ਕਰਦੀ ਹੈ, ਬੈਰਾਗ ਕਰਦੀ ਹੈ। ਤੇ ਸਾਧ ਸੰਗਤ, ਇੱਕ ਡਰਾਮੇਬਾਜ਼ੀ ਹੁੰਦੀ ਹੈ, ਇੱਕ ਦਿਲੋਂ ਹੁੰਦਾ। ਡਰਾਮੇਬਾਜ਼ੀ ਸੰਸਾਰ ਕਰਨ ਜਾਣਦਾ, ਜਿਹੜਾ ਦਿਲੋਂ ਮੁਹੱਬਤ ਹੈ ਉਹਨੂੰ ਗੁਰੂ ਗ੍ਰੰਥ ਸਾਹਿਬ ਨੇ ਮਾਨਤਾ ਦਿੱਤੀ ਹੈ। ਦਿਲੋਂ ਮੁਹੱਬਤ ਜਿਨ ਸੇਈ ਸੱਚੇ, ਜਿਨ ਮਨ ਹੋਰ ਮੁਖ ਹੋਰ ਸੇ ਕਾਂਢੇ। ਤੇ ਸੰਤ ਮਹਾਰਾਜ ਕਹਿੰਦੇ ਅਸੀਂ ਸਰੀਰ ਛੱਡਣਾ, ਸੱਚਖੰਡ ਪਿਆਨਾ ਕਰਨਾ। ਸੰਗਤਾਂ ਰੋਣ ਲੱਗੀਆਂ, ਧਾਹਾਂ ਮਾਰਨ ਲੱਗੀਆਂ। ਬਾਬਾ ਜੀ, ਮਹਾਰਾਜ ਜੀ, ਕਿਰਪਾ ਕਰੋ, ਹੁਣ ਤਾਂ ਸਾਨੂੰ ਸੰਗਤ 'ਚ ਬੈਠਣ ਦੀ ਕੁਛ ਸੋਝੀ ਆਈ ਹੈ, ਤੁਹਾਡਾ ਦਰਸ਼ਨ ਦੀਦਾਰ ਕਥਾ ਸੁਣਨ ਦੀ ਸੋਝੀ ਆਈ ਹੈ। ਹੁਣ ਤੁਸੀਂ ਕਹਿੰਦੇ ਹੋ ਅਸੀਂ ਸੱਚਖੰਡ ਚਾਲੇ ਪਾ ਦੇਣੇ। ਮਹਾਰਾਜ ਕਿਰਪਾ ਕਰੋ, ਸਾਡੇ ਤੇ ਦਇਆ ਕਰੋ। ਸੰਤ ਮਹਾਰਾਜ ਸੰਤ ਹਰੀ ਸਿੰਘ ਜੀ ਕੁਹਾਰਪੁਰ ਵਾਲੇ ਚਾਦਰ ਲੈ ਕੇ ਲੰਮੇ ਪੈ ਗਏ। ਕਹਿੰਦੇ ਠੀਕ ਹੈ ਭਾਈ, ਪਰਮੇਸ਼ਰ ਦੀ ਦਰਗਾਹ ਵਿੱਚ ਫੋਨ ਕਰਦੇ ਆ ਵੀ ਦੇਖਦੇ ਆ ਤੁਹਾਡੇ ਕਰਮਾਂ ਦਾ ਕੀ ਨਤੀਜਾ ਨਿਕਲਦਾ। ਆਖੋ ਸਤਿਨਾਮ।
ਸ੍ਰੀ ਵਾਹਿਗੁਰੂ।
ਕੀ ਨਤੀਜਾ ਨਿਕਲਦਾ? 3 ਘੰਟੇ ਕਹਿੰਦੇ ਸਾਡੇ ਸਰੀਰ ਦੇ ਨੇੜੇ ਨਹੀਂ ਆਉਣਾ, 3 ਘੰਟੇ ਸਾਡੇ ਸਰੀਰ ਨੂੰ ਕਿਸੇ ਨੇ ਹੱਥ ਨਹੀਂ ਲਾਉਣਾ, ਕਿਸੇ ਨੇ ਆਵਾਜ਼ ਨਹੀਂ ਦੇਣੀ। ਪੂਰੇ 3 ਘੰਟੇ ਮਹਾਰਾਜ ਜੀ ਸਿੱਧੇ ਆਰਾਮ ਵਿੱਚ ਪਏ ਰਹੇ। 3 ਘੰਟਿਆਂ ਬਾਅਦ ਵਾਹਿਗੁਰੂ ਵਾਹਿਗੁਰੂ ਕਰਦੇ ਉੱਠ ਖੜੇ, ਕਹਿਣ ਲੱਗੇ, ਸਾਧ ਸੰਗਤ, ਤੁਹਾਡੇ ਕਰਮਾਂ ਵਿੱਚ ਨਿਰੰਕਾਰ ਨੇ ਕੁੱਲ 13 ਦਿਨ ਹੋਰ ਬਖਸ਼ ਦਿੱਤੇ। ਆਖੋ ਸਤਨਾਮ।
ਵਾਹਿਗੁਰੂ।
13 ਦਿਨ ਅਸੀਂ ਸੰਸਾਰ ਤੇ ਹੋਰ ਰਹਾਂਗੇ, ਰੱਜ ਕੇ ਸੇਵਾ ਸਿਮਰਨ ਸਤਸੰਗ ਕਰ ਲਵੋ। ਤੇ ਅੱਜ ਦਾ ਜੋ ਇਹ ਦਿਨ ਸੀ ਸਾਧ ਸੰਗਤ, 1973, 22 ਅਕਤੂਬਰ, 6 ਕੱਤਾ, ਤੇ ਸੰਤ ਮਹਾਰਾਜ ਕਹਿੰਦੇ ਵੀ ਸਮਾਂ ਆ ਗਿਆ, ਉਹ ਦਿਨ ਪੂਰੇ ਹੋ ਗਏ, ਹੁਣ ਅਸੀਂ ਸੱਚਖੰਡ ਪਿਆਨਾ ਕਰਨ ਲੱਗੇ ਹਾਂ। ਕਿੱਥੇ ਜਾ ਰਹੇ ਹਾਂ? ਹਮ ਵਾਸੀ ਉਸ ਦੇਸ ਕੇ ਜਹਾਂ ਵਰਨ ਜਾਤ ਕੁਲ ਨਾਹੀ, ਸ਼ਬਦ ਮਿਲਾਵਾ ਹੋਤ ਹੈ, ਦੇਹ ਮਿਲਾਵਾ ਨਾਹੀ। ਐ ਸਿੱਖ ਸੰਗਤੇ, ਤੁਹਾਨੂੰ ਦਸ਼ਮੇਸ਼ ਕਲਗੀਧਰ ਪਾਤਸ਼ਾਹ ਦਾ ਬਖਸ਼ਿਆ ਗੁਰਮੰਤਰ, ਮੂਲ ਮੰਤਰ ਬਖਸ਼ਿਆ, ਪੰਜਾਂ ਬਾਣੀਆਂ ਦਾ ਜਾਪ, ਸ਼ਾਮ ਵੇਲੇ ਰਹਿਰਾਸ ਸਾਹਿਬ ਸੋਦਰ ਵਿਸਰਾਮ ਕਰਨ ਵੇਲੇ ਸੋਹਿਲਾ ਸਾਹਿਬ ਦੀ ਬਾਣੀ ਪੜ੍ਹਨੀ ਹੈ। ਇਉਂ ਸੰਤ ਮਹਾਰਾਜ ਜੀ ਨੇ ਫਿਰ ਅੱਜ ਦੇ ਜਦੋਂ ਦਿਨ ਭਾਣਾ ਵਰਤਾਇਆ, ਸਿੱਖ ਸੰਗਤਾਂ ਨੂੰ ਲੱਗਿਆ ਪਤਾ ਕਿ ਸੰਤ ਕੁਹਾਰਪੁਰ ਵਾਲੇ ਸੰਤ ਹਰੀ ਸਿੰਘ ਮਹਾਰਾਜ, ਜਿਨ੍ਹਾਂ ਨੇ ਤਖਤ ਕੇਸਗੜ੍ਹ ਸਾਹਿਬ ਦੀ ਨਿਉ ਰੱਖੀ ਸੋਨੇ ਤੇ, ਅੱਜ ਉਹ ਸੱਚਖੰਡ ਪਿਆਨਾ ਕਰ ਗਏ। ਉਸ ਵੇਲੇ ਕੀ ਸੀ ਸਾਧ ਸੰਗਤ? ਜਦੋਂ ਤੁਰ ਗਏ ਦਿਲਾਂ ਦੇ ਜਾਨੀ ਤੇ ਧਾਹਾਂ ਮਾਰ ਰੋਣ ਸੰਗਤਾਂ। ਉਹ ਜਦੋਂ ਤੁਰ ਗਏ ਸੀ ਦਿਲਾਂ ਦੇ ਬਈ ਜਾਨੀ,
ਧਾਹਾਂ ਮਾਰ ਰੋਣ ਸੰਗਤਾਂ।
ਤੁਰ ਗਏ ਦਿਲਾਂ ਦੇ, ਤੁਰ ਗਏ ਦਿਲਾਂ ਦੇ ਬਈ ਜਾਨੀ,
ਧਾਹਾਂ ਮਾਰ ਰੋਣ ਸੰਗਤਾਂ। ਧਾਹਾਂ ਮਾਰ ਰੋਣ ਸੰਗਤਾਂ। ਧਾਹਾਂ ਮਾਰ ਰੋਣ ਸੰਗਤਾਂ।
ਉਹ ਜਦੋਂ ਤੁਰ ਗਏ ਦਿਲਾਂ ਦੇ ਬਈ ਜਾਨੀ,
ਧਾਹਾਂ ਮਾਰ ਰੋਣ ਸੰਗਤਾਂ।
ਅੱਜ ਤੁਰ ਗਏ ਦਿਲਾਂ ਦੇ ਬਈ ਜਾਨੀ।
ਮਾਰ ਰੋਣ ਸੰਗਤਾਂ।